ਪੁਲਿਸ ਨੂੰ ਦਿੱਤੀ ਗਈ ਪਾਵਰ ਐਨਕਾਊਂਟਰਾਂ ਦੀ ਔਰ ਪੁਲਿਸ ਨੂੰ ਦਿੱਤੀ ਗਈ ਸ਼ਾਬਾਸ਼ 1984 ਤੋਂ ਬਾਅਦ ਵਾਲਾ ਮਾਹੌਲ ਸਿਰਜਣ ਵਿੱਚ ਪੂਰੀ ਤਰ੍ਹਾਂ ਨਾਲ ਕਾਮਯਾਬ ਹੋ ਚੁੱਕੀ ਆ। ਆਮ ਆਦਮੀ ਦਾ ਉੱਥੇ ਕੀ ਹਾਲ ਹੋਊ, ਜਿੱਥੇ ਇੱਕ ਆਰਮੀ ਦਾ ਕਰਨਲ ਵੀ ਸੇਫ ਨਹੀਂ ਹੈ। ਆਰਮੀ ਦੇ ਕਰਨਲ ਪੁਸ਼ਪਿੰਦਰ ਸਿੰਘ ਨੂੰ ਉਹਦੇ ਬੇਟੇ ਦੇ ਨਾਲ ਪੁਲਿਸ ਵਾਲਿਆਂ ਨੇ ਬਹੁਤ ਹੀ ਬੁਰੀ ਤਰ੍ਹਾਂ ਨਾਲ ਪਿਟਾਈ ਕੀਤਾ, ਜੋ ਕਿ ਹਸਪਤਾਲ ਦੇ ਵਿੱਚ ਦਾਖਲ ਹੈ। ਇਹ ਸਰਵਿਸ ਦੇ ਵਿੱਚ ਪੁਸ਼ਪਿੰਦਰ ਸਿੰਘ ਕਰਨਲ ਹੈ, ਆਰਮੀ ਦੇ ਵਿੱਚ ਸਰਵਿਸ ਕਰ ਰਿਹਾ ਹੈ। ਦਿੱਲੀ ਤੋਂ ਪਟਿਆਲਾ ਵਾਪਸ ਆ ਰਿਹਾ ਸੀਗਾ ਹੋਲੀ ਦੇ ਲਈ ਸ਼ਾਮ ਦੇ ਸਮੇਂ ਔਰ ਰਾਤ 12:30 ਵਜੇ ਰਜਿੰਦਰਾ ਹਸਪਤਾਲ ਦੇ ਕੋਲ ਉਹਨਾਂ ਦੇ ਬੇਟੇ ਨੇ ਕਿਹਾ ਕਿ ਇੱਥੇ ਮੈਗੀ ਖਾ ਕੇ ਚੱਲਦੇ ਹਾਂ। ਮੈਗੀ ਖਾਣ ਦੇ ਲਈ ਉਹਨਾਂ ਨੇ ਗੱਡੀ ਰੋਕੀ। ਉੱਥੇ ਹੀ ਇਹ ਪੁਲਿਸ ਵਾਲਿਆਂ ਦੀ ਸਕਾਰਪੀਓ ਲਾਈਟ ਵਾਲੀ ਗੱਡੀ ਆਈ, ਜਿਸ ਦੇ ਵਿੱਚ ਕਿ ਇੰਸਪੈਕਟਰ SHO Harjinder Dhillon ਨੇ ਕਿਹਾ ਕਿ ਗੱਡੀ ਪਾਸੇ ਕਰੋ। ਉਹਨਾਂ ਨੇ ਕਿਹਾ ਕਿ ਬੋਲੋ ਤਾਂ ਠੀਕ ਤਰ੍ਹਾਂ ਨਾਲ, ਮੈਂ ਆਰਮੀ ਦਾ ਕਰਨਲ ਹੈ। ਉਹਨਾਂ ਆਪਣਾ ਆਇਡੈਂਟੀ ਕਾਰਡ ਵੀ ਦਿਖਾਇਆ, ਪਰ ਢਿੱਲੋਂ ਨੇ, SHO ਨੇ, ਹਰਜਿੰਦਰ ਨੇ ਕਿਹਾ ਕਿ ਅਸੀਂ ਲੱਤਾਂ ਉੱਪਰ ਕਰ ਦਿੰਦੇ ਹੁੰਦੇ ਹਾਂ। ਔਰ ਇਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ ਔਰ ਹਰਜਿੰਦਰ ਢਿੱਲੋਂ ਨੇ, ਇੰਸਪੈਕਟਰ ਰੌਣੀ ਸਿੰਘ ਨੇ ਤੇ ਹਰੀ ਬੋਪਾ ਰਾਏ ਔਰ ਸ਼ਮਿੰਦਰ ਸਿੰਘ ਨੇ, ਇਹਨਾਂ ਨੇ ਉਹਨਾਂ ਪਿਓ ਪੁੱਤਾਂ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਿਆ। ਰਜਿੰਦਰਾ ਹਸਪਤਾਲ ਦੇ ਕੋਲ ਬਹੁਤ ਹੀ ਬੁਰੀ ਤਰ੍ਹਾਂ ਨਾਲ ਕੁੱਟਿਆ। ਹੈਰੀ ਰੌਣੀ ਨੇ ਉਹਦੇ ਕਰਨਲ ਦੇ ਨੱਕ ਤੇ ਮੁੱਕਾ ਮਾਰਿਆ, ਜਿਸ ਦੇ ਨਾਲ ਕਿ ਉਹਦਾ ਚਸ਼ਮਾ ਵੀ ਟੁੱਟ ਗਿਆ, ਬਲਾਈਂਡ ਹੋ ਗਿਆ। ਚੰਗੀ ਤਰ੍ਹਾਂ ਨਾਲ ਕੁੱਟ ਕੇ ਉਹਨਾਂ ਸੁੱਟ ਗਏ। ਬਾਅਦ ਚ ਜਦੋਂ ਉਹਨਾਂ ਨੇ FIR ਕਰਾਉਣ ਦੀ ਕੋਸ਼ਿਸ਼ ਕੀਤੀ ਆ ਤੇ FIR ਜੋ ਹੈ ਉਹ ਵੀ ਅਣਪਛਾਤਿਆਂ ਤੇ ਕੀਤੀ ਗਈ ਹੈ। ਇਹ ਪੁਲਿਸ ਦੀ ਬੁਰਸ਼ਾਗਰਦੀ ਜੋ ਇੱਕ ਆਰਮੀ ਦੇ ਕਰਨਲ ਦੇ ਨਾਲ ਹੋ ਰਹੀ ਹੈ, ਤਾਂ ਉੱਥੇ ਸਾਡੇ ਵਰਗੇ ਆਮ ਆਦਮੀ ਦਾ ਕੀ ਹਾਲ ਹੋਊਗਾ? ਇਹ 1984 ਤੋਂ ਬਾਅਦ ਵਾਲਾ ਮਾਹੌਲ ਵਾਪਸ ਆ ਰਿਹਾ। ਪੁਲਿਸ ਉਸੇ ਐਕਸ਼ਨ ਚ ਆ ਰਹੀ ਆ। ਕਹਿ ਰਹੇ ਆ ਕਿ ਕਿਤੇ ਵੀ ਐਨਕਾਊਂਟਰ ਹੁੰਦਾ, ਉਹੀ ਸਟੇਜ ਡਰਾਮੇ ਜਾਰੀ ਕੀਤੇ ਜਾਂਦੇ ਆ ਕਿ ਮੁਲਜ਼ਮ ਭੱਜਣ ਲੱਗਾ ਸੀ ਤਾਂ ਗੋਲੀ ਲੱਗੀ, ਮੁਲਜ਼ਮ ਭੱਜਣ ਲੱਗਾ ਸੀ ਤਾਂ ਗੋਲੀ ਲੱਗੀ। ਇਹ ਜਾਣਬੁੱਝ ਕੇ ਇੱਕ ਉਹੀ ਸਟੇਜ ਡਰਾਮੇ ਕੀਤੇ ਜਾ ਰਹੇ, ਪੁਲਿਸ ਨੂੰ ਉਹੀ ਪਾਵਰ ਦਿੱਤੀ ਜਾ ਰਹੀ ਆ ਔਰ ਆਮ ਲੋਕਾਂ ਦੀ ਜ਼ਿੰਦਗੀ ਦੁਸ਼ਵਾਰ ਕੀਤੀ ਜਾਏਗੀ, ਕਿਉਂਕਿ ਜੇ ਆਰਮੀ ਦਾ ਕਰਨਲ ਸੇਫ ਨਹੀਂ ਹੈ, ਜੋ ਸਰਵਿਸ ਕਰ ਰਿਹਾ, ਐਕਸ ਵੀ ਨਹੀਂ, ਜੋ ਸਰਵਿਸ ਕਰ ਰਿਹਾ ਆਰਮੀ ਦਾ ਕਰਨਲ, ਅਗਰ ਉਹ ਸੇਫ ਨਹੀਂ ਹੈ ਤੇ ਆਮ ਆਦਮੀ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕੀ ਹਾਲ ਹੋਊਗਾ। ਪਟਿਆਲਾ ਦੇ ਵਿੱਚ ਇਹਨਾਂ ਚਾਰ ਅਫਸਰਾਂ ਨੇ, ਪੁਲਿਸ ਦਿਆਂ ਨੇ ਆਰਮੀ ਦੇ ਕਰਨਲ ਨੂੰ ਤੇ ਉਹਦੇ ਬੱਚੇ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਮਾਰਿਆ। ਉਹ ਆਰਮੀ ਹਸਪਤਾਲ ਦੇ ਵਿੱਚ ਦਾਖਲ ਹੈ। ਉਹਨਾਂ ਦੇ ਬਿਆਨ ਵੀ ਜੋ ਲਏ ਗਏ, ਉਹ ਵੀ ਖੁਰਦ-ਬੁਰਦ ਕਰ ਦਿੱਤੇ ਗਏ। ਹੁਣ SP ਨੇ ਉੱਥੇ ਹਸਪਤਾਲ ਵਿੱਚ ਬਿਆਨ ਲੈਣ ਲਈ ਟੀਮ ਭੇਜੀ ਆ। ਕੋਸ਼ਿਸ਼ ਕੀਤੀ ਜਾ ਰਹੀ ਕਿ ਇਹਨਾਂ ਚਾਰਾਂ ਨੂੰ ਬਚਾ ਲਿਆ ਜਾਵੇ, ਅਫਸਰਾਂ ਨੂੰ, ਪੁਲਿਸ ਅਫਸਰਾਂ ਨੂੰ। ਹੱਦ ਹੋ ਗਈ। ਇਹ ਤੋਂ ਅੱਗੇ ਕੀ ਹੋਊਗਾ, ਆਮ ਆਦਮੀ ਦਾ ਕੀ ਹਾਲਾਤ ਹੋ ਸਕਦੇ ਆ, ਤੁਸੀਂ ਆਪ ਸੋਚ ਸਕਦੇ ਹੋ ਕਿ ਜਦੋਂ ਪੁਲਿਸ ਵਾਲੇ ਚਾਰ ਚਾਰ ਪੁਲਿਸ ਵਾਲੇ ਆਫੀਸਰ ਰਲ ਕੇ ਇੱਕ ਆਰਮੀ ਦੇ ਕਰਨਲ ਨੂੰ ਮਾਰਦੇ ਆ। ਕੁਝ ਦਿਨ ਪਹਿਲਾਂ ਹੀ ਇਹਨਾਂ ਨੇ ਇੱਕ ਐਨਕਾਊਂਟਰ ਕੀਤਾ ਸੀ, ਪਤਾ ਨਹੀਂ ਫੇਕ ਹੈ ਕਿ ਕੀ ਆ, ਤੇ ਇਹਨਾਂ ਨੂੰ ਪ੍ਰਮੋਟ ਕੀਤਾ ਜਾਣਾ ਸੀ। ਇਸੇ ਖੁਸ਼ੀ ਦੇ ਵਿੱਚ ਅੰਧੇ ਹੋਏ ਨੇ, ਇਹਨਾਂ ਨੇ ਘਮੰਡ ਦੇ ਵਿੱਚ ਆ ਕੇ ਇਹਨਾਂ ਨੇ ਇੱਕ ਆਰਮੀ ਦੇ ਕਰਨਲ ਦੇ ਨਾਲ ਇਹ ਬਦਤਮੀਜ਼ੀ ਕੀਤੀ, ਇਹ ਮਾਰਕਟਾਈ ਕੀਤੀ। ਇਹ ਤੇ ਕੋਈ ਨਾ ਕੋਈ ਐਕਸ਼ਨ ਜ਼ਰੂਰੀ ਆ, ਕਿਉਂਕਿ ਪੁਲਿਸ ਚਾਹ ਰਹੀ ਆ ਕਿ ਇਹਨਾਂ ਨੂੰ ਬਚਾ ਲੈਣਾ, ਸੀਨੀਅਰ ਅਫਸਰ ਚਾਹ ਰਹੇ ਆਪਣੇ ਅਫਸਰਾਂ ਨੂੰ ਬਚਾਉਣਾ, ਪਰ ਇਹ ਬਹੁਤ ਹੀ ਹੱਦ ਤੋਂ ਜ਼ਿਆਦਾ ਕਮੀਨਗੀ ਭਰਿਆ ਕੰਮ ਹੈ, ਕਿਉਂਕਿ ਜੇ ਅਸੀਂ ਸੋਚ ਸਕਦੇ ਹਾਂ ਕਿ ਸਾਡਾ ਕੀ ਹਾਲ ਹੋਊ ਜਦੋਂ ਇੱਕ ਆਰਮੀ ਦਾ ਕਰਨਲ ਹੀ ਸੁਰੱਖਿਅਤ ਨਹੀਂ ਹੈ।